ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਨਵ ਨਿਯੁਕਤ ਜਿਹੜੀਆਂ ਭੈਣਾਂ ਨੇ ਔਰ ਤੁਹਾਡੇ ਪਰਿਵਾਰਾਂ ਨੂੰ ਖੁਸ਼ੀਆਂ ਪਰਿਵਾਰਾਂ ਚ ਆਉਣ, ਚੁੱਲ੍ਹੇ ਬਲਦੇ ਰਹਿਣ, ਤੁਸੀਂ ਖੁਸ਼ੀਆਂ ਦੀਆਂ ਦੀਵਾਲੀਆਂ, ਖੁਸ਼ੀਆਂ ਦੀਆਂ ਹੋਲੀਆਂ ਪੰਜਾਬ ਨੂੰ ਪ੍ਰਮਾਤਮਾ ਦਿਖਾਵੇ ਤੇ ਆਪਾਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਪੰਜਾਬ ਸਰਕਾਰ ਨੌਜਵਾਨਾਂ ਦੇ ਵਿਦੇਸ਼ ਜਾਣ ਦੇ ਰੁਝਾਨ ਨੂੰ ਘਟਾਉਣ ਅਤੇ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਮਿਸ਼ਨ ਰੋਜ਼ਗਾਰ ਦੇ ਤਹਿਤ ਸੂਬੇ ਦੇ ਹੁਨਰਮੰਦ ਨੌਜਵਾਨ ਮੁੰਡੇ ਕੁੜੀਆਂ ਨੂੰ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਤੇ ਇਹ ਸਭ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਸੋਚ ਅਤੇ ਅਗਵਾਈ ਦਾ ਨਤੀਜਾ ਹੈ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਪਚਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਜ਼ਿੰਦਗੀ 'ਚ ਵੀ ਨਵੀਂ ਰੋਸ਼ਨੀ ਆਈ ਹੈ।
ਮੇਰਾ ਨਾਮ ਕੁਲਦੀਪ ਗਿਰ ਹੈ ਜੀ ਅਤੇ ਮੈਂ ਬਿਲੋਂਗ ਤਾਂ ਪਟਿਆਲਾ ਜ਼ਿਲ੍ਹਾ ਕਰਦਾ ਅਤੇ ਮੈਨੂੰ ਐਸ ਐਸ ਨਗਰ ਮਿਲਿਆ ਹੋਇਆ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਕਿਉਂਕਿ ਸਾਡੀ ਡੇਢ ਸਾਲ ਪਹਿਲਾਂ ਸਾਡੀ ਜੁਆਇਨਿੰਗ ਹੋਈ ਸੀ ਅਤੇ ਉਹਦੀ ਟ੍ਰੇਨਿੰਗ ਪੀਰੀਅਡ ਚੱਲ ਰਿਹਾ ਸੀ। ਟ੍ਰੇਨਿੰਗ ਹੋਣ ਤੋਂ ਬਾਅਦ ਸਾਡੀ ਅੱਜ ਸਾਨੂੰ ਫਾਈਨਲੀ ਜਿਹੜੇ ਜੁਆਇਨਿੰਗ ਲੈਟਰ ਮਿਲ। ਸਰਕਾਰ ਦੀ ਬਹੁਤ ਵਧੀਆ ਪੋਲਿਸੀ ਹੈ ਜੀ।
ਦੀ ਮਿਸ਼ਨ ਸ਼ੁਰੂਆਤ ਕੀਤੀ ਔਰ ਕੀ ਕਹਿਣਾ ਚਾਹੋਗੇ ਇਸ ਕਾਰਜ ਲਈ? ਥੋੜ੍ਹੀ ਥੱਲੇ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ ਤੋਂ ਪ੍ਰਭਾਵਿਤ ਹੋਏ ਇਸ ਇਲਾਕੇ ਵਿੱਚ ਤਪਸਥਾਨ ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡਾ ਮੋੜ ਵਾਲਿਆਂ ਵੱਲੋਂ ਇਹ ਸਹਾਇਤਾ ਜੋ ਹੈ ਇਹ ਦਿੱਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਹੜ੍ਹ ਮਾਰੇ ਪ੍ਰਭਾਵਿਤ ਇਲਾਕਿਆਂ ਵਿੱਚ ਵੱਧ ਤੋਂ ਵੱਧ ਜੋ ਸੇਵਾ ਹੈ ਉਸ ਦਾ ਜਿਹੜਾ ਉਸ ਦੀ ਸੇਵਾ ਵਿੱਚ ਤਪਸਥਾਨ ਨੇ ਚਾਰਾ, ਦਵਾਈਆਂ, ਹੋਰ ਸਾਰੀ ਸਮੱਗਰੀ, ਤਰਪਾਲਾਂ, ਮੱਛਰਦਾਨੀਆਂ, ਇਹ ਸਾਰੀ ਸੇਵਾ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਬਲ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ ਪੰਜਾਬ ਦੇ ਹਾਲਾਤ ਬਣੇ ਤੇ ਮਹਾਂਪੁਰਸ਼ਾਂ ਚ ਸੇਵਾ ਲਈ ਅੱਗੇ ਆਏ?
ਕਿ ਹਾਲਾਤ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਆ। ਜ਼ਿਮੀਂਦਾਰਾਂ ਦੀਆਂ ਫਸਲਾਂ ਸਾਰੀਆਂ ਮਾਰੀਆਂ ਚੁੱਕੀਆਂ ਗਈਆਂ, ਝੋਨਾ ਤੇ ਬਿਲਕੁਲ ਜ਼ੀਰੋ ਰਹਿ ਹੋ ਗਿਆ।
ਤੇ ਇਹ ਸੰਤਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਣ ਡਿਆ। ਚਾਰਾ ਲਿਆਏ ਆ, ਮੱਛਰਦਾਨੀਆਂ ਲਿਆਏ ਆ, ਤਰਪਾਲਾਂ ਲਿਆਏ, ਹੋਰ ਬਹੁਤ ਸਮੱਗਰੀਆਂ ਲਿਆਏ ਆ, ਡਾਕਟਰੀ ਦੀਆਂ ਸਹੂਲਤਾਂ ਨਾਲ ਲੈ ਕੇ ਆਏ ਆ। ਇਹ ਸੰਤਾਂ ਵੱਲੋਂ ਬੜੀ ਵੱਡੀ ਮਿਹਰ ਆ। ਸੰਤਾਂ ਦੀਆਂ ਜਿੰਨੀਆਂ ਇੱਥੇ ਸਾਰਾ ਪਬਲਿਕ ਨੂੰ ਸੰਤ ਸੰਭਾਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਮਿਸ਼ਨ ਸ਼ੁਰੂਆਤ ਕੀਤੀ ਔਰ ਕੀ ਕਹਿਣਾ ਚਾਹੋਗੇ ਇਸ ਕਾਰਜ ਲਈ? ਥੋੜ੍ਹੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ ਤੋਂ ਪ੍ਰਭਾਵਿਤ ਹੋਏ ਇਸ ਇਲਾਕੇ ਵਿੱਚ ਤਪਸਥਾਨ ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡਾ ਮੋੜ ਵਾਲਿਆਂ ਵੱਲੋਂ ਇਹ ਸਹਾਇਤਾ ਜੋ ਹੈ ਇਹ ਦਿੱਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਹੜ੍ਹ ਮਾਰੇ ਪ੍ਰਭਾਵਿਤ ਇਲਾਕਿਆਂ ਵਿੱਚ ਵੱਧ ਤੋਂ ਵੱਧ ਜੋ ਸੇਵਾ ਹੈ ਉਸ ਦਾ ਜਿਹੜਾ ਉਸ ਦੀ ਸੇਵਾ ਵਿੱਚ ਤਪਸਥਾਨ ਨੇ ਚਾਰਾ, ਦਵਾਈਆਂ, ਹੋਰ ਸਾਰੀ ਸਮੱਗਰੀ, ਤਰਪਾਲਾਂ, ਮੱਛਰਦਾਨੀਆਂ, ਇਹ ਸਾਰੀ ਸੇਵਾ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਬਲ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ ਪੰਜਾਬ ਦੇ ਹਾਲਾਤ ਬਣੇ ਤੇ ਮਹਾਂਪੁਰਸ਼ਾਂ 'ਚ ਸੇਵਾ ਲਈ ਅੱਗੇ ਆਏ
ਇਹ ਹਾਲਾਤ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਆ। ਜ਼ਿਮੀਂਦਾਰਾਂ ਦੀਆਂ ਫਸਲਾਂ ਸਾਰੀਆਂ ਮਾਰੀਆਂ ਚੁੱਕੀਆਂ ਗਈਆਂ, ਝੋਨਾ ਤੇ ਬਿਲਕੁਲ ਜ਼ੀਰੋ ਰਹਿ ਹੋ ਗਿਆ। ਤੇ ਇਹ ਸੰਤਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਣ ਡਿਆ। ਚਾਰਾ ਲਿਆਏ ਆ, ਮੱਛਰਦਾਨੀਆਂ ਲਿਆਏ ਆ, ਤਰਪਾਲਾਂ ਲਿਆਏ, ਹੋਰ ਬਹੁਤ ਸਮੱਗਰੀਆਂ ਲਿਆਏ ਆ, ਡਾਕਟਰੀ ਦੀਆਂ ਸਹੂਲਤਾਂ ਨਾਲ ਲੈ ਕੇ ਆਏ ਆ। ਇਹ ਸੰਤਾਂ ਵੱਲੋਂ ਬੜੀ ਵੱਡੀ ਮਿਹਰ ਆ। ਸੰਤਾਂ ਦੀਆਂ ਜਿੰਨੀਆਂ ਇੱਥੇ ਸਾਰਾ ਪਬਲਿਕ ਨੂੰ ਸੰਤ ਸੰਭਾਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਮਿਸ਼ਨ ਸ਼ੁਰੂਆਤ ਕੀਤੀ ਔਰ ਕੀ ਕਹਿਣਾ ਚਾਹੋਗੇ ਇਸ ਕਾਰਜ ਲਈ? ਥੋੜ੍ਹੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ ਤੋਂ ਪ੍ਰਭਾਵਿਤ ਹੋਏ ਇਸ ਇਲਾਕੇ ਵਿੱਚ ਤਪਸਥਾਨ ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡਾ ਮੋੜ ਵਾਲਿਆਂ ਵੱਲੋਂ ਇਹ ਸਹਾਇਤਾ ਜੋ ਹੈ ਇਹ ਦਿੱਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਹੜ੍ਹ ਮਾਰੇ ਪ੍ਰਭਾਵਿਤ ਇਲਾਕਿਆਂ ਵਿੱਚ ਵੱਧ ਤੋਂ ਵੱਧ ਜੋ ਸੇਵਾ ਹੈ, ਉਸ ਦਾ ਜਿਹੜਾ ਉਸ ਦੀ ਸੇਵਾ ਵਿੱਚ ਤਪਸਥਾਨ ਨੇ ਚਾਰਾ, ਦਵਾਈਆਂ, ਹੋਰ ਸਾਰੀ ਸਮੱਗਰੀ, ਤਰਪਾਲਾਂ, ਮੱਛਰਦਾਨੀਆਂ, ਇਹ ਸਾਰੀ ਸੇਵਾ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਬਲ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ punjab ਦੇ ਹਾਲਾਤ ਬਣੇ ਕਿ ਮਹਾਂਪੁਰਸ਼ਾਂ 'ਚ ਸੇਵਾ ਲਈ ਅੱਗੇ ਆਏ?
ਇਹ ਹਾਲਾਤ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਆ। ਜ਼ਿਮੀਂਦਾਰਾਂ ਦੀਆਂ ਫਸਲਾਂ ਸਾਰੀਆਂ ਮਾਰੀਆਂ ਚੁੱਕੀਆਂ ਗਈਆਂ, ਝੋਨਾ ਤੇ ਬਿਲਕੁਲ ਜ਼ੀਰੋ ਰਹਿ ਹੋ ਗਿਆ। ਤੇ ਇਹ ਸੰਤਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਣ ਡਿਆ। ਚਾਰਾ ਲਿਆਏ ਆ, ਮੱਛਰਦਾਨੀਆਂ ਲਿਆਏ ਆ, ਤਰਪਾਲਾਂ ਲਿਆਏ, ਹੋਰ ਬਹੁਤ ਸਮੱਗਰੀਆਂ ਲਿਆਏ ਆ, ਡਾਕਟਰੀ ਦੀਆਂ ਸਹੂਲਤਾਂ ਨਾਲ ਲੈ ਕੇ ਆਏ ਆ। ਇਹ ਸੰਤਾਂ ਵੱਲੋਂ ਬੜੀ ਵੱਡੀ ਮਿਹਰ ਆ। ਸੰਤਾਂ ਦੀਆਂ ਜਿੰਨੀਆਂ ਇੱਥੇ ਸਾਰਾ ਪਬਲਿਕ ਨੂੰ ਸੰਤ ਸੰਭਾਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਮਿਸ਼ਨ ਸ਼ੁਰੂਆਤ ਕੀਤੀ ਔਰ ਕੀ ਕਹਿਣਾ ਚਾਹੋਗੇ ਇਸ ਕਾਰਜ ਲਈ? ਥੋੜ੍ਹੀ ਥੱਲੇ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਆਫਤ ਤੋਂ ਪ੍ਰਭਾਵਿਤ ਹੋਏ ਇਸ ਇਲਾਕੇ ਵਿੱਚ ਤਪਸਥਾਨ ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡਾ ਮੋੜ ਵਾਲਿਆਂ ਵੱਲੋਂ ਇਹ ਸਹਾਇਤਾ ਜੋ ਹੈ ਇਹ ਦਿੱਤੀ ਜਾ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਹੜ੍ਹ ਮਾਰੇ ਪ੍ਰਭਾਵਿਤ ਇਲਾਕਿਆਂ ਵਿੱਚ ਵੱਧ ਤੋਂ ਵੱਧ ਜੋ ਸੇਵਾ ਹੈ, ਉਸ ਦਾ ਜਿਹੜਾ ਉਸ ਦੀ ਸੇਵਾ ਵਿੱਚ ਤਪਸਥਾਨ ਨੇ ਚਾਰਾ, ਦਵਾਈਆਂ, ਹੋਰ ਸਾਰੀ ਸਮੱਗਰੀ, ਤਰਪਾਲਾਂ, ਮੱਛਰਦਾਨੀਆਂ, ਇਹ ਸਾਰੀ ਸੇਵਾ ਕੀਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਇਹ ਬਲ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ ਜੋ punjab ਦੇ ਹਾਲਾਤ ਬਣੇ ਕਿ ਮਹਾਂਪੁਰਸ਼ਾਂ 'ਚ ਸੇਵਾ ਲਈ ਅੱਗੇ ਆਏ?
ਇਹ ਹਾਲਾਤ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਆ। ਜ਼ਿਮੀਂਦਾਰਾਂ ਦੀਆਂ ਫਸਲਾਂ ਸਾਰੀਆਂ ਮਾਰੀਆਂ ਚੁੱਕੀਆਂ ਗਈਆਂ, ਝੋਨਾ ਤੇ ਬਿਲਕੁਲ ਜ਼ੀਰੋ ਰਹਿ ਹੋ ਗਿਆ।
ਤੇ ਇਹ ਸੰਤਾਂ ਵੱਲੋਂ ਸਾਨੂੰ ਬਹੁਤ ਜ਼ਿਆਦਾ ਮਾਣ ਸਤਿਕਾਰ ਮਿਲਣ ਡਿਆ। ਚਾਰਾ ਲਿਆਏ ਆ, ਮੱਛਰਦਾਨੀਆਂ ਲਿਆਏ ਆ, ਤਰਪਾਲਾਂ ਲਿਆਏ, ਹੋਰ ਬਹੁਤ ਸਮੱਗਰੀਆਂ ਲਿਆਏ ਆ, ਡਾਕਟਰੀ ਦੀਆਂ ਸਹੂਲਤਾਂ ਨਾਲ ਲੈ ਕੇ ਆਏ ਆ। ਇਹ ਸੰਤਾਂ ਵੱਲੋਂ ਬੜੀ ਵੱਡੀ ਮਿਹਰ ਆ। ਸੰਤਾਂ ਦੀਆਂ ਜਿੰਨੀਆਂ ਇੱਥੇ ਸਾਰਾ ਪਬਲਿਕ ਨੂੰ ਸੰਤ ਸੰਭਾਲ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।